ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ, ਯੂਰਪ ਦੇ ਦੇਸ਼ ਕਿੱਡੇ ਖੁਸ਼ਹਾਲ ਹੈਗੇ ਨੇ, ਕਿੰਨੇ ਖੂਬਸੂਰਤ ਹੈ। ਇੱਥੇ ਹਰ ਬੰਦਾ ਆਉਣ ਨੂੰ ਤਰਸਦਾ ਵੀ ਕਿਸੇ ਤਰੀਕੇ ਸਾਡੇ ਵੀ ਪੈਰ ਲੱਗ ਜਾਣ ਯੂਰਪ 'ਚ। ਬੜੇ ਸਟੂਡੈਂਟ ਆਏ ਵੇ, ਬੜੇ ਲੋਕ ਆਏ ਵਰਕ ਪਰਮਿਟ 'ਤੇ, ਯਾਨੀ ਕਿ ਹਰ ਬੰਦਾ ਕੋਸ਼ਿਸ਼ ਕਰਦਾ ਇੱਥੇ ਆਉਣ ਦੀ। ਕਈ ਲੋਕ ਕਾਮਯਾਬ ਹੋ ਜਾਂਦੇ ਤੇ ਕਈ ਨਹੀਂ ਕਾਮਯਾਬ ਹੋ ਜਾਂਦੇ। ਇਹ ਡਿਪੈਂਡ ਕਰਦਾ ਵੀ ਤੁਸੀਂ ਕਿਹੜਾ ਮੁਲਕ ਚੁਣਿਆ ਤੇ ਕਿਹੜਾ ਵੀਜ਼ਾ ਲਗਵਾ ਕੇ ਆਏ ਹੋ। ਅਗਰ ਸਟੱਡੀ ਵੀਜ਼ਾ ਲਗਵਾਇਆ ਤੇ ਸਟੱਡੀ ਪੂਰੀ ਕਰਨੀ ਪਏਗੀ। ਅਗਰ ਵਰਕ ਪਰਮਿਟ ਦਾ ਵੀਜ਼ਾ ਲੱਗਾ ਹੈ ਤੇ ਜਿੱਥੇ ਤੁਸੀਂ ਜਿਹੜੀ ਕੰਪਨੀ ਨੇ ਤੁਹਾਨੂੰ ਵਰਕ ਪਰਮਿਟ ਇਸ਼ੂ ਕੀਤਾ ਹੈ, ਉੱਥੇ ਤੁਹਾਨੂੰ ਕੰਮ ਕਰਨਾ ਪਏਗਾ, ਜਿੰਨੀ ਲਿਮਟ ਹੈਗੀ, ਜਿੰਨਾ ਤੁਹਾਨੂੰ ਵੀਜ਼ਾ ਮਿਲਿਆ ਹੈ। ਤੇ ਜੇ ਤੁਸੀਂ ਵਿਆਹ ਕਰਵਾ ਕੇ ਆਏ ਹੋ ਤੇ ਫਿਰ ਤੁਹਾਨੂੰ ਪਾਰਟਨਰ ਦੇ ਨਾਲ ਰਹਿਣਾ ਪਏਗਾ। ਇਸ ਕਰਕੇ ਇਹ ਵੱਖ-ਵੱਖ ਕੈਟਾਗਰੀ 'ਚ ਵੀਜ਼ੇ ਮਿਲਦੇ ਪਏ। ਅੱਜ ਕੱਲ੍ਹ ਸ਼ੈਂਗਨ ਵੀਜ਼ਾ ਲੈ ਕੇ ਲੋਕ ਆ ਰਹੇ ਵੇ। ਉਹ 'ਚ ਇੱਕ ਫਾਇਦਾ ਹੈਗਾ ਵੀ ਲੋਕ ਟਰਾਈ ਕਰ ਸਕਦੇ ਵੀ ਜਿਹੜੇ ਮੁਲਕ 'ਚ ਰਹਿਣਾ ਚਾਹਣ ਟਰਾਈ ਕਰ ਸਕਦੇ ਵੀ, ਕਿਉਂਕਿ ਅਸਲ ਵਿੱਚ ਜਿਹੜਾ ਸ਼ੈਂਗਨ ਵੀਜ਼ਾ ਹੁੰਦਾ ਹੈ, ਉਹ ਹੁੰਦਾ ਘੁੰਮਣ ਫਿਰਨ ਦਾ, ਟੂਰਿਸਟ ਵੀਜ਼ਾ ਹੁੰਦਾ ਹੈ। ਲੇਕਿਨ ਉਹਦੇ ਵਿੱਚ ਕੋਈ ਨਾ ਕੋਈ ਆਦਮੀ ਦੇਸੀ ਜੁਗਾੜ ਲੱਭ ਲੈਂਦੇ ਵੇ। ਕਈ ਕੰਪਨੀਆਂ ਵਰਕ ਇਸ਼ੂ ਕਰਦੀਆਂ, ਕਈ ਇੱਕ ਵਾਰੀ ਦੁਬਾਰਾ ਜਾ ਕੇ ਫਿਰ ਵਾਪਸ ਆ ਸਕਦੇ ਵੇ, ਕਿਉਂਕਿ ਉਹ ਸੋਚਦੇ ਚਲੋ ਅਸੀਂ ਮੁਲਕ ਦੇਖ ਲਿਆ ਅਤੇ ਅਸੀਂ ਕੋਈ ਨਾ ਕੋਈ ਹੋਰ ਤਰੀਕੇ ਨਾਲ ਟਰਾਈ ਕਰਾਂਗੇ। ਕਈ ਲੋਕ ਸਟੱਡੀ ਵੀਜ਼ਾ ਲੈ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਵੇ। ਜਿਵੇਂ ਫਿਨਲੈਂਡ ਹੈ, ਫਿਨਲੈਂਡ ਇਸ ਵਕਤ ਸਭ ਤੋਂ ਅੱਛਾ ਕੰਟਰੀ ਜਾ ਰਹੀ ਹੈ। ਅਗਰ ਸਟੱਡੀ ਵੀਜ਼ਾ ਲੈਣਾ ਤਾਂ 30 ਘੰਟੇ ਤੁਹਾਨੂੰ ਕੰਮ ਦੀ ਇਜਾਜ਼ਤ ਹੈਗੀ ਹੈ। ਇਸੇ ਤਰ੍ਹਾਂ ਡੈਨਮਾਰਕ ਹੈਗਾ, ਇਸੇ ਤਰ੍ਹਾਂ ਜਰਮਨੀ ਹੈਗਾ। ਬਾਕੀ ਨਾ ਅੱਜ ਕੱਲ੍ਹ ਕਈ ਜਿਹੜੇ ਬੱਚੇ ਵੀ ਨਾ, ਉਹ 17 18 ਸਾਲ ਦੀ ਉਮਰ 'ਚ ਹੀ ਬਾਹਰ ਆਉਣ ਦੀ ਦੌੜ 'ਚ ਸ਼ਾਮਲ ਹੋ ਜਾਂਦੇ ਵੇ। ਉਹ ਨਹੀਂ ਦੇਖਦੇ ਵੀ ਬਾਹਰ ਦੁੱਖ ਵੀ ਹੈਗੇ। ਉਹ ਸਮਝਦੇ ਬਾਹਰ ਐਸ਼ ਹੀ ਐਸ਼ ਹੈਗੀ ਹੈ, ਵਧੀਆ ਘਰ ਹੈਗੇ ਵੇ, ਘਰ ਬਾਰ ਵਧੀਆ, ਲੋਕੀ ਖਾਂਦੇ ਪੀਂਦੇ ਵੇ, ਜਹਾਜ਼ 'ਤੇ ਜਾਣਾ, ਜਹਾਜ਼ 'ਤੇ ਆਉਣਾ, ਮੌਜਾਂ ਲੁੱਟਾਂਗੇ। ਅਤੇ ਬੱਚਿਆਂ ਦੇ ਸ਼ੌਂਕ ਹੈਗਾ ਹੈਗਾ ਕਈ ਮਾਂ ਪਿਓ ਨੂੰ ਬੜਾ ਸ਼ੌਂਕ ਹੈਗਾ। ਉਹ ਇਹੋ ਸੋਚਦੇ ਵੀ ਇੱਕ ਵਾਰੀ ਸਾਡੀ ਟੌਰ ਬਣ ਜਾਏਗੀ, ਸਾਡਾ ਬੱਚਾ ਬਾਹਰ ਸੈੱਟ ਹੋ ਜਾਵੇ, ਬਸ ਅਸੀਂ ਇੱਕ ਵਾਰੀ ਨਾ ਬੱਚੇ ਨੂੰ ਸੈੱਟ ਕਰਨਾ ਅਤੇ ਥੋੜ੍ਹੇ ਚਿਰ ਬਾਅਦ ਆਪ ਜਾ ਕੇ ਸੈੱਟ ਹੋ ਜਾਵਾਂਗੇ। ਉਹ ਨਾ ਕਈਆਂ ਨੇ ਘਰ ਦੀ ਖੇਡ ਬਣਾਈ ਹੁੰਦੀ ਹੈ, ਜਿਵੇਂ ਅੰਮ੍ਰਿਤਸਰ ਤੋਂ ਜਲੰਧਰ ਜਾਣਾ ਜਾਂ ਜਲੰਧਰ ਤੋਂ ਦਿੱਲੀ ਜਾ ਕੇ ਸੈੱਟ ਹੋਣਾ ਹੈ। ਬਾਹਰ ਆ ਕੇ ਬੜੀਆਂ ਕਾਨੂੰਨੀ ਅੜਚਨਾਂ ਹੈਗੀਆਂ। ਕਈ ਥਾਵਾਂ 'ਤੇ ਤੁਸੀਂ ਮਾਂ ਪਿਓ ਨਹੀਂ ਮੰਗਵਾ ਸਕਦੇ। ਅਗਰ ਤੁਸੀਂ ਪਾਰਟਨਰ ਮੰਗਵਾਉਣਾ ਤਾਂ ਤੁਹਾਨੂੰ ਅੱਛੀ ਇਨਕਮ ਚਾਹੀਦੀ ਹੈ। ਯਾਨੀ ਕਿ ਹਰ ਦੇਸ਼ ਦੇ ਵੱਖ ਵੱਖ ਕਾਨੂੰਨ ਹੈਗੇ ਵੇ, ਉਹ ਤੁਹਾਨੂੰ ਕਾਨੂੰਨ ਪਾਲਣ ਕਰਨੇ ਪੈਂਦੇ ਵੇ। ਅਗਰ ਤੁਸੀਂ ਕਾਨੂੰਨ ਪਾਲਣ ਨਹੀਂ ਕਰਦੇ ਤਾਂ ਤੁਸੀਂ ਫਿਰ ਨੁਕਸਾਨ 'ਚ ਰਹਿੰਦੇ ਹੋ। ਜਿਵੇਂ ਤੁਹਾਨੂੰ ਵੀਜ਼ਾ ਮਿਲਿਆ ਟੂਰਿਸਟ 'ਤੇ, ਤੁਹਾਡਾ ਕੰਮ ਹੈਗਾ ਵੀ ਤੁਸੀਂ ਟੂਰਿਸਟ ਬਣ ਕੇ ਜਾਣਾ ਉੱਥੇ। ਅਗਰ ਇਨਲੀਗਲ ਕੰਮ ਕਰਦੇ ਫੜੇ ਗਏ ਤਾਂ ਉਹ ਤੁਹਾਡੇ 'ਤੇ ਜੁਰਮ ਹੈਗਾ, ਵੀਜ਼ੇ ਦਾ ਨੁਕਸਾਨ ਹੋ ਸਕਦਾ ਹੈਗਾ। ਬਾਕੀ ਰਿਸਕ ਤੋਂ ਬਗੈਰ ਤਾਂ ਕੋਈ ਕੰਮ ਨਹੀਂ ਹੁੰਦਾ। ਅਗਰ ਤੁਹਾਨੂੰ ਲੀਗਲ ਤਰੀਕੇ ਨਾਲ ਵੀਜ਼ਾ ਮਿਲਦਾ ਪਿਆ, ਤੁਸੀਂ ਰਹਿ ਰਹੇ ਹੋ, ਕੰਮ ਕਰ ਰਹੇ ਹੋ, ਫਿਰ ਤੁਹਾਨੂੰ ਕੋਈ ਸਮੱਸਿਆ ਨਹੀਂ ਹੈਗੀ। ਲੇਕਿਨ ਵੀਜ਼ਾ ਲੈਣਾ ਹੀ ਔਖਾ ਹੈਗਾ, ਕਿਉਂਕਿ ਕੰਮ ਕਰਨ ਦਾ ਵੀਜ਼ਾ ਅਤੇ ਵਰਕ ਪਰਮਿਟ ਹੈਗਾ ਜਿਹੜਾ ਤੁਹਾਨੂੰ ਈਜ਼ੀ ਮਿਲ ਜਾਵੇ। ਹਾਂ, ਜਾ ਕੇ ਜੇ ਤੁਹਾਨੂੰ ਕੋਈ ਦੇਸੀ ਭਾਈਚਾਰ ਆਫਰ ਕਰ ਦਿੰਦਾ ਜੋਬ, ਲੇਕਿਨ ਦੇਸੀ ਬੰਦੇ ਨੇ ਜਿਹਨੇ ਵੀ ਤੁਹਾਨੂੰ ਵਰਕ ਪਰਮਿਟ ਦੇਣਾ, ਉਹਨੇ ਦੋਸਤੋ ਪੈਸੇ ਲੈਣੇ ਲੈਣੇ। ਇਹ ਭੁੱਲ ਜਾਓ ਤੁਸੀਂ ਵੀ ਪੈਸੇ ਤੋਂ ਬਗੈਰ ਤੁਹਾਨੂੰ ਜਾਂਦਿਆਂ ਕਹਿਣਗੇ, ਆ ਜਾ ਵੀ ਮੈਂ ਤੇਰੇ ਪੇਪਰ ਬਣਾ ਦੇਣਾ ਵਾ। ਉਹ ਤੇ ਉਹੀ ਕਰੇਗਾ ਜਿਹਨੂੰ ਤੁਹਾਡੀ ਬੜੀ ਲੋੜ ਹੈ ਜਾਂ ਤੁਹਾਡੇ ਅੱਜ ਪੂਰਾ ਕੋਈ ਇਹੋ ਜਿਹਾ ਹਾਲਤ ਹੈਗਾ ਜਿਹੜੀ ਉਹ ਬੰਦੇ ਨੂੰ ਲੋੜ ਹੈਗੀ ਹੈ ਤੇ ਤੁਹਾਨੂੰ ਲੋੜ ਹੈਗੀ ਹੈ ਤੇ ਦੋਵਾਂ ਦਾ ਕੰਮ ਚੱਲ ਸਕਦਾ ਹੈਗਾ। ਬਾਕੀ ਦੋਸਤੋ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਆਓ ਨਾ, ਅਸੀਂ ਕਹਿੰਦੇ ਜ਼ਰੂਰ ਆਓ, ਜ਼ਰੂਰ ਕਿਸਮਤ ਅਜ਼ਮਾਓ। ਹਰ ਬੰਦੇ ਨੇ ਇੱਥੇ ਰਿਸਕ ਲੈ ਕੇ ਪਹੁੰਚੇ ਵੇ। ਜੇ ਤੁਸੀਂ ਸੋਚੋ ਨਾ ਵੀ ਅੱਜ ਤੋਂ ਜਿਹੜੇ ਪੁਰਾਣੇ ਬੰਦੇ ਉਦੋਂ ਰਿਸਕ ਨਹੀਂ, ਰਿਸਕ ਉਦੋਂ ਵੀ ਇੰਨਾ ਹੀ ਸੀ, ਸਗੋਂ ਉਦੋਂ ਰਿਸਕ ਉਸ ਤੋਂ ਜ਼ਿਆਦਾ ਸੀ। ਅੱਜ ਕੱਲ੍ਹ ਤਾਂ ਲੋਕ ਘਰ ਬੈਠੇ ਗੂਗਲ 'ਤੇ ਸਰਚ ਕਰ ਲੈਂਦੇ ਵੀ। ਪੁਰਾਣੇ ਸਮੇਂ 'ਚ ਨਾ ਗੂਗਲ ਹੁੰਦੀ ਸੀ ਤੇ ਨਾ ਹੀ ਇੰਨੇ ਮੋਬਾਈਲ ਹੁੰਦੇ ਸੀ, ਬਸ ਅਖਬਾਰ ਹੀ ਆਉਂਦੀ ਹੁੰਦੀ ਸੀ, ਉਹ ਵੀ ਜੇ ਕਿਤੇ ਵਿਦੇਸ਼ਾਂ 'ਚ ਤੁਹਾਨੂੰ 5 ਦਿਨਾਂ ਬਾਅਦ ਦਰਸ਼ਨ ਹੁੰਦੇ ਸੀ ਅਖਬਾਰ ਦੇ ਵੀ ਕੀ ਨਿਊਜ਼ ਹੈਗੀ ਹੈ। ਕੋਈ ਕਹਿੰਦਾ ਜੀ BBC ਸੁਣ ਲਈਏ, ਕੋਈ ਕੁਛ ਸੁਣ ਲਈਏ। ਉਹ 'ਚ ਵੀ ਵਿਦੇਸ਼ਾਂ ਦੀ ਇੰਨੀ ਨਿਊਜ਼ ਨਹੀਂ ਸੀ ਹੁੰਦੀ ਵੀ ਤੁਸੀਂ ਜਾ ਕੇ ਕਿਵੇਂ ਸੈੱਟ ਹੋਣਾ। ਉਹ ਸਿਰਫ ਤੁਹਾਨੂੰ ਏਜੰਟ ਹੀ ਦੱਸਦੇ ਹੁੰਦੇ ਸੀ। ਅੱਜ ਕੱਲ੍ਹ ਤੇ ਤੁਸੀਂ ਹਰ ਚੀਜ਼ ਦੀ ਸਰਚ ਗੂਗਲ 'ਤੇ ਕਰ ਸਕਦੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋ ਸਕਦੀ। ਅਗਰ ਤੁਸੀਂ ਥੋੜ੍ਹੇ ਚੁਸਤ ਹੋ ਜਾਂ ਥੋੜ੍ਹੇ ਸਿਆਣੇ ਹੋ, ਫਿਰ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰਨਾ। Thank you.